ਜੱਚ ਕੇ ਬੈਠੋ, ਸਰਕਾਰ ਨੂੰ ਹਿਲਾਵਾਂਗੇ। ਸਰਕਾਰ ਤੋਂ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਚਾਹੇ ਉਹ ਸਾਡੇ ਕੱਚੇ ਕਾਮਿਆਂ ਦੀ ਮੰਗ ਆ, ਚਾਹੇ ਮਿਡ ਡੇ ਮੀਲ ਵਰਕਰਾਂ ਦੀ ਮੰਗ ਆ, ਚਾਹੇ ਆਸ਼ਾ ਵਰਕਰਾਂ ਦੇ ਮਾਨ ਭੱਤੇ ਦਾ ਮੈਟਰ ਆ, ਤੇ ਚਾਹੇ ਤੁਹਾਡੇ ਡੀਏ ਦਾ ਮੈਟਰ ਆ, ਚਾਹੇ ਸਾਡਾ ਜਿਹੜਾ ਸੋਧਾ ਹੋਇਆ ਪੇ ਕਮਿਸ਼ਨ ਦਾ ਮੈਟਰ ਆ, ਉਹ ਸਾਰਾ ਕੁਝ ਇਹ ਤੁਹਾਡੇ ਏਕੇ ਦੇ ਨਾਲ, ਤੁਹਾਡੇ ਸੰਘਰਸ਼ ਦੇ ਨਾਲ ਮੰਨੇ ਜਾਣਾ। ਮੀਟਿੰਗਾਂ ਕਿੰਨਾ ਕੁ ਚਿਰ ਭੱਜ, ਇਹ ਜਿਹੜਾ ਐਕਸ਼ਨ ਆ ਤੁਹਾਡਾ ਸਫਲ ਐਕਸ਼ਨ ਆ। ਸਰਕਾਰ ਹਿੱਲੀ ਆ, ਕੁਛ ਨਾ ਕੁਛ ਕਰੇਗੀ, ਨਹੀਂ ਤਾਂ ਅੱਜ ਤੱਕ ਸਰਕਾਰਾਂ, ਇੱਥੋਂ ਦੀ ਬਿਊਰੋਕ੍ਰੇਸੀ ਦਾ ਇੱਕੋ ਹੀ ਟ੍ਰੈਂਡ ਬਣ ਗਿਆ ਕਿ ਟਾਈਮ ਦੇ ਦਿਓ, ਉਸ ਤੋਂ ਬਾਅਦ ਉਹਨੂੰ ਮੁਲਤਵੀ ਕਰ ਦਿਓ, ਫੇਰ ਮੀਟਿੰਗ ਦਾ ਸਮਾਂ ਨੇੜੇ ਆ ਗਿਆ ਤਾਂ ਫੇਰ ਮੁਲਤਵੀ ਕਰ ਦਿਓ। ਇਸ ਤਰ੍ਹਾਂ ਦਾ ਜਿਹੜਾ ਟ੍ਰੈਂਡ ਆ, ਉਹਨੂੰ ਤੋੜਨ ਵਾਸਤੇ ਇੰਨਾ ਕੁ ਕਸ਼ਟ ਸਹਿਣਾ ਪੈਣਾ ਸਾਥੀਓ, ਇਹ ਲੰਬੇਰਾ ਵੀ ਹੋ ਸਕਦਾ। ਤੇ ਤੁਸੀਂ ਡਰਿਓ ਨਾ, ਜੱਚ ਕੇ ਬੈਠੋ, ਸਰਕਾਰ ਨੂੰ ਹਿਲਾਵਾਂਗੇ। ਸਰਕਾਰ ਤੋਂ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਚਾਹੇ ਉਹ ਸਾਡੇ ਕੱਚੇ ਕਾਮਿਆਂ ਦੀ ਮੰਗ ਆ, ਚਾਹੇ ਮਿਡ ਡੇ ਮੀਲ ਵਰਕਰਾਂ ਦੀ ਮੰਗ ਆ, ਚਾਹੇ ਆਸ਼ਾ ਵਰਕਰਾਂ ਦੇ ਮਾਨ ਭੱਤੇ ਦਾ ਮੈਟਰ ਆ, ਤੇ ਚਾਹੇ ਤੁਹਾਡੇ ਡੀਏ ਦਾ ਮੈਟਰ ਆ, ਚਾਹੇ ਸਾਡਾ ਜਿਹੜਾ ਸੋਧਾ ਹੋਇਆ ਪੇ ਕਮਿਸ਼ਨ ਦਾ ਮੈਟਰ ਆ, ਉਹ ਸਾਰਾ ਕੁਝ ਇਹ ਤੁਹਾਡੇ ਏਕੇ ਦੇ ਨਾਲ, ਤੁਹਾਡੇ ਸੰਘਰਸ਼ ਦੇ ਨਾਲ ਮੰਨੇ ਜਾਣਾ। ਆਪਾਂ ਪੂਰੇ ਇਤਮਿਨਾਨ ਦੇ ਨਾਲ ਇਸ ਸੰਘਰਸ਼ ਦਾ ਸਾਥ ਦਈਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ। ਚਾਰ ਕੁ ਨਾਅਰੇ ਲਾਵਾਂਗੇ, ਨਾਅਰਿਆਂ ਦਾ ਜਿਹੜਾ ਜਵਾਬ ਆ ਉੱਚੀ ਆਵਾਜ਼ ਦੇ ਵਿੱਚ: ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਬੇਈਮਾਨ ਮੁੱਖ ਮੰਤਰੀ ਮੁਰਦਾਬਾਦ, ਸਾਰੇ ਮੰਤਰੀ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ। ਸਤਿਕਾਰਯੋਗ ਸਾਥੀਓ, ਸੁਨੇਹਾ ਤੁਸੀਂ ਗੁਰਪਿਆਰ ਸਿੰਘ ਹੋਣਾਂ ਦਾ ਸੁਣ ਲਿਆ ਵਾ। ਆਪਾਂ ਜਿਹੜਾ ਵਾ ਟਾਈਮ ਦੀ ਕੋਈ ਕਮੀ ਨਹੀਂ ਗੀ, ਇਹ ਸੋਚ ਲਓ, ਕਿਉਂਕਿ ਇਹ ਨਾ ਥੱਲਿਓਂ ਵੀ ਠੀਕ।
ਜੀ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।